ਸੋ ਲਗਾਤਾਰ ਮੀਂਹ ਅਤੇ ਪਿੱਛੇ ਤੋਂ ਆ ਰਹੇ ਪਾਣੀ ਦੇ ਦਬਾਅ ਕਾਰਨ ਘੱਗਰ ਦਰਿਆ ਦਾ ਪਾਣੀ ਲਗਾਤਾਰ ਵਧ ਰਿਹਾ ਹੈ। ਤਾਂ ਭੰਖਰਪੁਰ ਖੇਤਰ ਦੇ ਵਿੱਚ ਕਰੀਬ 70,000 ਕਿਊਸਿਕ ਪਾਣੀ ਦਰਜ ਕੀਤਾ ਗਿਆ, ਜੋ ਕਿ ਅੱਗੇ ਜਾ ਕੇ ਸਰਾਲਾ ਹੈੱਡ ਤੱਕ ਪਹੁੰਚ ਗਿਆ ਤੇ ਇੱਥੇ ਵੀ ਪਾਣੀ ਦਾ ਪੱਧਰ ਦੁਪਹਿਰ ਦੇ ਵਿੱਚ 16 ਫੁੱਟ ਤੱਕ ਪਹੁੰਚ ਚੁੱਕਾ ਸੀ। ਇਸ ਵੇਲੇ ਉਹੀ ਪੱਧਰ ਬਣਿਆ ਹੋਇਆ। ਹਾਲਾਂਕਿ ਪਾਣੀ ਦੀ ਨਿਕਾਸੀ ਜਾਰੀ ਹੈ, ਪਰ ਭਾਰੀ ਵਹਾਅ ਕਾਰਨ ਨਿਕਾਸੀ ਦੀ ਗਤੀ ਬਹੁਤ ਹੌਲੀ ਹੈ। ਇਸ ਕਾਰਨ ਨੇੜਲੇ ਕਈ ਇਲਾਕੇ, ਯਾਨੀ ਕਿ ਊਸਰ ਸਮਾਰੋ ਅਤੇ ਘੱਗਰ ਕੰਢੇ ਪਏ ਹੋਰ ਪਿੰਡਾਂ ਵਿੱਚ ਹੜ੍ਹ ਦਾ ਖਤਰਾ ਵੱਧ ਗਿਆ। ਪ੍ਰਸ਼ਾਸਨ ਨੇ ਅਪੀਲ ਕੀਤੀ ਹੈ ਕਿ ਸਾਰੇ ਪਿੰਡ ਵਾਸੀ ਆਪਣੇ ਬੱਚਿਆਂ, ਮਹਿਲਾਵਾਂ ਅਤੇ ਬਜ਼ੁਰਗਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ। ਇਸ ਲਈ ਪ੍ਰਸ਼ਾਸਨ ਨੇ 8 ਤੋਂ 9 ਰਾਹਤ ਕੇਂਦਰ ਬਣਾਏ ਨੇ, ਜਿੱਥੇ ਕਿ ਪ੍ਰਭਾਵਿਤ ਲੋਕਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਹੈ। ਸੋ ਐਸਡੀਐਮ ਰਾਜਪੁਰਾ ਅਭਿਸ਼ੇਕ ਨੇ ਦੱਸਿਆ ਕਿ ਹੜ੍ਹ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਫੌਜ ਦੀ ਇੱਕ ਟੀਮ ਅਤੇ ਐਨਡੀਆਰਐਫ ਦੀ ਇੱਕ ਟੀਮ ਤਾਇਨਾਤ ਕੀਤੀ ਗਈ ਹੈ। ਸੋ ਦੱਸ ਦਈਏ ਕਿ ਦੋਵੇਂ ਟੀਮਾਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਕੁੱਲ 21 ਸੰਵੇਦਨਸ਼ੀਲ ਪਿੰਡਾਂ ਦੇ ਵਿੱਚ ਅਲਰਟ ਉੱਤੇ ਰੱਖਿਆ ਗਿਆ ਹੈ। ਪ੍ਰਸ਼ਾਸਨ ਨੇ ਕਿਹਾ ਕਿ ਜੇ ਕਿਸੇ ਥਾਂ ਉੱਤੇ ਤੁਰੰਤ ਸਹਾਇਤਾ ਦੀ ਲੋੜ ਪਵੇਗੀ ਤਾਂ ਰਾਹਤ ਦਲ ਮੌਕੇ ਤੇ ਪਹੁੰਚ ਕੇ ਮਦਦ ਕਰੇਗਾ। ਸੋ ਐਸਡੀਐਮ ਨੇ ਕਿਹਾ ਕਿ ਕਈ ਵਾਰ ਲੋਕ ਸੋਸ਼ਲ ਮੀਡੀਆ ਉੱਤੇ ਪਿਛਲੀ ਹੜ੍ਹ ਦੀਆਂ ਫੇਕ ਵੀਡੀਓਜ਼ ਪਾ ਕੇ ਅਫਵਾਹਾਂ ਵੀ ਫੈਲਾ ਰਹੇ ਨੇ। ਪ੍ਰਸ਼ਾਸਨ ਨੇ ਅਪੀਲ ਕੀਤੀ ਹੈ ਕਿ ਅਜਿਹੀਆਂ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ ਤੇ ਕਿਸੇ ਵੀ ਗਲਤ ਜਾਣਕਾਰੀ ਤੋਂ ਬਚਿਆ ਜਾਵੇ। ਸੋ ਰਾਜਪੁਰਾ ਤੇ ਘਨੌਰ ਖੇਤਰ ਦੇ ਸਾਰੇ ਵਸਨੀਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਦਰਿਆ ਕੰਢੇ ਨਾ ਜਾਣ ਤੇ ਸਾਵਧਾਨੀ ਵਰਤਣ। ਸਥਿਤੀ ਫਿਲਹਾਲ ਪ੍ਰਸ਼ਾਸਨ ਦੇ ਕਾਬੂ ਦੇ ਵਿੱਚ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਫਤ ਦਾ ਸਾਹਮਣਾ ਕੀਤਾ ਜਾਵੇਗਾ।
ਅਵਿਕੇਸ਼, ਐਸਡੀਐਮ ਰਾਜਪੁਰਾ।
ਜੀ ਸਰ, ਕਿਸ ਤਰ੍ਹਾਂ ਦੀ ਅਪਡੇਟ ਹੈ ਘੱਗਰ ਦੀ?
ਘੱਗਰ ਦਾ ਲੈਵਲ ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ 11.5 ਫੀਟ ਸੀਗਾ। ਰਾਊਂਡ ਅਬਾਊਟ 70,000 ਕਿਊਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ ਘੱਗਰ ਦਾ ਸਰਾਲਾ ਹੈੱਡ ਤੇ ਆਣਾ ਹੈ ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ ਲੈਵਲ ਫਲਕਚੁਏਟ ਕਰ ਰਿਹਾ ਹੈ। 16 ਤੇ 16.5 ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਵਿੱਚ ਦੀ 16.5 ਦੇ ਕਰੀਬ ਹੋ ਗਿਆ ਸੀ। ਹੁਣ ਹਾਲ ਦੀ ਘੜੀ 16 ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ ਘੱਗਰ ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ 8 ਤੋਂ 9 ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ ਹੈ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ 'ਚ 60 ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ 30 ਬੰਦਿਆਂ ਦੀ, ਤੇ ਇਹ ਜਿਹੜੀਆਂ ਦੋ ਟੀਮਸ ਹੈ, ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਸਾਡੇ ਕੋਲ ਟੋਟਲ 21 ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ, ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਪਰ ਅਸੀਂ ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ, ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅਸੀਂ ਟਰਾਈ ਕਰਾਂਗੇ, ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ, ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਮੇਰੀ ਸਾਰੇ ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ, ਘਨੌਰ ਘੱਗਰ ਦੇ ਏਰੀਏ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਨਾ ਜਾਣ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ। ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, ਘੱਗਰ ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਉੱਥੇ ਉਸ ਦੇ ਵਿੱਚ ਨਾ ਜਾਣ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਪਦਾ ਨੂੰ ਜ਼ਰੂਰ ਨਜਿੱਠ ਲਾਂਗੇ।